ਉਹਦੇ ਮੈਂ ਮੁੰਡੇ ਕਿ ਜੀ ਆਪਣੇ ਪੇਕੇ ਜੀ ਵੀਰ ਬਾਹਰ ਨੂੰ ਜੀ ਤੇ ਅਸੀਂ ਆਈ ਜਾਣਾ ਸੀ ਤੋਂ ਅਚਾਨਕ ਪੀਰ ਖਰਾਬ ਹੋਣ ਕਰਕੇ ਨਹੀਂ ਆਉਗੇ ਜੀ ਅਸੀਂ ਹੁਣ 11 ਵਜੇ ਆਪਣੇ ਘਰ ਆਈ ਆਂ ਜੀ ਉਹ ਸਾਡੇ ਨਾਲ ਟੁੱਟੇ ਹੋਏ ਸੀ ਮੇਰੀ ਸਾਰੀ ਬਿਮਾਰੀ ਖੋਈ ਪਈ ਠੀਕ ਹੈ ਮੇਰਾ ਸਾਰਾ ਕੁਝ ਲੱਗ ਗਿਆ ਟੁੱਟ ਗਿਆ ਕੁਝ ਵੀ ਨਹੀਂ ਛੱਡਿਆ ਕੀ ਕੀ ਲਗਾਇਆ ਪਤਾ ਦੇਖਿਆ ਤੁਸੀਂ ਚੈੱਕ ਕੀਤਾ ਹਾਂਜੀ ਕੋਈ ਇਸ ਚੀਜ਼ ਨੂੰ ਵਾਤਰੇਲਾ ਸਾਰਾ ਸਮਾਨ ਉਹਦਾ ਟੁੱਟ ਗਿਆ ਹਾਂਜੀ ਕਿੰਨਾ 골ਡ ਅਸੀਂ ਕੈਸ਼ ਵੀ ਸੀਗਾ ਕੈਸ਼ ਤਾਂ 10000 ਰੁਪਿਆ ਸੀ 골ਡ ਕਿੰਨਾ ਸੀਗਾ 골ਡ ਸੀਗਾ 10 ਕੋਈ 20 ਬਾਈ ਟੋਲੇ ਤੋਂ 20 ਬਾਈ ਟੋਲੇ ਕੀ ਪ੍ਰਸ਼ਾਸਨ ਆ ਗਿਆ ਆਏ ਹਾਂ ਜੀ ਕਿਸੇ ਤੇ ਸ਼ੱਕ ਤੁਹਾਨੂੰ ਕੌਣ ਬੰਦਾ ਹੋ ਸਕਦਾ ਸ਼ੱਕ ਹੈਗੇ ਹੋ ਜੀ ਬਲੀ ਮੱਲੇ ਜੀ ਸਾਡੇ ਚੋਰ ਓਕੇ ਓਕੇ ਮੈਨੂੰ ਲੱਤੀ ਚੈੱਕ ਕੀ ਕਾਰਵਾਈ ਕਰਾਉਂਗੇ ਉਹਨਾਂ ਤੇ ਹਾਂ ਜੀ ਮੈਨੂੰ ਤੇ ਕਾਰਵਾਈ ਕਰੂਗੀ ਓਕੇ ਓਕੇ ਕਰਾਉਣੇ ਵੀ ਕਿਹਦੇ ਤੇ ਜਿਹੜੇ ਲੋਕ ਲੋਕ ਖੋਲੇ ਆ ਉਹ ਚਾਬੀਆਂ ਕਿੱਥੋਂ ਉਹਨਾਂ ਨੇ ਲਈਆਂ ਚਾਬੀਆਂ ਜਾਣਕਾਰ ਨੂੰ ਕੋਈ ਪਤਾ ਸੀ ਬਾਹਰੋਂ ਲੋਕ ਤੋੜੇ ਉਹਨਾਂ ਨੇ ਹਾਂ ਆਹ ਕਮਰੇ ਜਿਹਨੇ ਮੇਰੇ ਦੀਆਂ ਚਾਬੀਆਂ ਉਧਰੋਂ ਲੁੱਪੀਆਂ ਮੇਰੇ ਦੂਜੇ ਕਮਰੇ ਚ ਲੈਟਾ ਉਹ ਵੀ ਜਗਾਈਆਂ ਜਿਹੜੀਆਂ ਉਹਨਾਂ ਨੂੰ ਪਤਾ ਸੀ ਹੂੰ ਹੂੰ ਔਰ ਤੋਂ ਲੈਟਾ ਨੇ ਜਗਾਈਆਂ ਅਲਮਾਰੀ ਤੋੜੀ ਬੱਸ ਮੇਰੀ ਅਲਮਾਰੀ ਤੋੜ ਕੇ ਸਾਰੀ ਅਲਮਾਰੀ ਭੰਨ ਕੇ ਸਮਾਨ ਕੱਢ ਲਿਆ ਹੋਰ ਕੁਝ ਵੀ ਚੇਤੇ ਕੀ ਮੰਗ ਕਰਦੇ ਹਾਂ ਮੈਨੂੰ ਚਾਹੀਏ ਮੇਰੀ ਹੈਲਪ ਕੀਤੀ ਜਾਵੇ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਨਾਂ ਨਾਂਸ ਕਿਤੇ ਜਾਵੇ ਸਾਰੇ ਮੁਕੇ ਤੇ ਜਾ ਕੇ ਮੈਂ ਦੇਖਿਆ ਸਮਾਨ ਜਿਹੜਾ ਇਹਨਾਂ ਨੇ ਅੰਕਲੇਆ ਪਿਆ ਇਹ ਤਕਰੀਬ ਔਰ ਸੋ ਤੋਂ ਆਪਣੇ ਪੇਕੇ ਪਰਿਵਾਰ ਗਈ ਹਾਂਜੀ ਤੇ ਮੈਨੂੰ ਕੋਈ ਇਹਨਾਂ ਨੂੰ ਦੱਸ ਦਿੰਦੇ ਆ ਵੀ ਅੰਦਾਜ਼ਨ ਵੀ ਕੀ ਕੀ ਚੋਰੀ ਹੋਇਆ ਹੈ ਹਾਂਜੀ ਕੀ ਦਰਖਾ ਦੇ ਦਿੱਤੀ ਇਹਨਾਂ ਨੇ ਆ ਦਰਗਾਸ ਕਹਿੰਦੇ ਤੁਹਾਨੂੰ ਦੇ ਦਿੰਦੇ ਕਿ ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਚੈੱਕ ਕਰ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਂਗੇ ਦੇਖ ਲਵਾਂਗੇ ਕੀ ਹੋ ਸਕਦਾ ਸਾਡਾ ਮੇਰਾ ਨਾਮ ਅਮਨਜੀਤ ਕੋਹਰਾ ਮੈਂ ਮੁੰਡੇ ਗਈ ਸੀ ਆਪਣੇ ਪੇਕੇ ਜੀ ਵੀਰਵਾਰ ਨੂੰ ਜੀ ਤੇ ਅਸੀਂ ਆਈ ਜਣਾ ਸੋਤੋਂ ਚੰਨ ਕਪੀਰ ਖਰਾਬ ਹੋ ਕੇ ਨਹੀਂ ਆਵੇ ਜੀ ਅਸੀਂ ਹੁਣ 11 ਵਜੇ ਆਪਣੇ ਘਰ ਆਈ ਆ ਤੇ ਸਾਡੇ ਨਾਲ ਟੁੱਟੇ ਹੋਏ ਸੀ ਮੇਰੀ ਸਾਰੀ ਤੇ ਤੁਹਾਡੀ ਕੀ ਬੀ ਪੇ ਠੀਕ ਹੈ ਜੀ ਮੇਰਾ ਸਾਰਾ ਕੁਝ ਲੈ ਗਿਆ ਟੁੱਟ ਗਿਆ ਕੁਝ ਵੀ ਨਹੀਂ ਛੱਡਿਆ ਕੀ ਕੀ ਲਗਾਇਆ ਪਤਾ ਦੇਖਿਆ ਤੁਸੀਂ ਚੈੱਕ ਕੀਤਾ ਹਾਂ ਜੀ ਕੋਈ ਇਸ ਚੀਜ਼ ਨੂੰ ਹੱਥਰੇਲਾ ਸਾਰਾ ਸਮਾਨ ਬਦਲ ਕੇ ਟੱਕਲੇ ਹਾਂ ਜੀ ਕਿੰਨਾ 골ਡ ਸੀ ਕੈਸ਼ ਵੀ ਸੀਗਾ ਕੈਸ਼ ਤਾਂ 10000 ਰੁਪਇਆ ਸੀ 골ਡ ਕਿੰਨਾ ਸੀਗਾ ਹੋਣਾ ਕੋਈ ਵੀ ਬਾਈ ਤੋਲੇ ਨੂੰ ਵੀ ਬਾਈ ਤੋਲੇ ਤੇ ਕੀ ਪ੍ਰਸ਼ਾਸਨ ਆ ਗਿਆ ਹਾਂਜੀ ਕਿਸੇ ਤੇ ਸ਼ੱਕ ਤੁਹਾਨੂੰ ਕੋਣ ਬੰਦਾ ਹੋ ਸਕਦਾ ਸ਼ੱਕ ਹੈਗੇ ਹੋ ਜੀ ਗਲੀ ਮੱਲੇ ਦੀ ਆ ਸਾਡੇ ਚੋਰੀ ਓਕੇ ਓਕੇ ਮੈਨੂੰ ਲੋਕ ਤੇ ਸ਼ੱਕ ਕੀ ਕਾਰਵਾਈ ਕਰਾਉਂਗੇ ਉਹਨਾਂ ਤੇ ਹਾਂਜੀ ਮੈਨੂੰ ਤੇ ਕਾਰਵਾਈ ਕਰਾਂਗੇ ਓਕੇ ਓਕੇ ਤੇ ਜਿਹੜੇ ਲੋਕ ਲੋਕ ਖੋਲੇ ਆ ਉਹ ਚਾਬੀਆਂ ਕਿੱਥੋਂ ਉਹਨਾਂ ਨੇ ਲਈਆਂ ਚਾਬੀਆਂ ਜਾਣਕਾਰ ਨੂੰ ਪਤਾ ਸੀ ਬਾਹਰੋਂ ਲੋਕ ਤੋੜੇ ਉਹਨਾਂ ਨੇ ਹਾਂ ਆ ਕਮਰੇ ਦੀਆਂ ਮੇਰੇ ਲਈ ਚਾਬੀਆਂ ਉਧਰੋਂ ਲੁੱਪੀਆਂ ਮੇਰੇ ਦੂਜੇ ਕਮਰੇ ਚੋਂ ਲੈਟਾ ਉਹ ਵੀ ਜਗਾਈਆਂ ਜਿਹੜੀਆਂ ਉਹਨਾਂ ਨੂੰ ਪਤਾ ਸੀ ਹੂੰ ਹੂੰ ਆਲਤੂ ਲੈਟਾ ਨੇ ਜਿਗਾਈਆਂ ﺍﻟमारी ਤੋੜੀ ਬੱਸ ਮੇਰੀ ﺍﻟमारी ਤੋੜ ਕੇ ਸਾਰੀ ﺍﻟमारी ਭੰਨ ਕੇ ਸਮਾਨ ਕੱਢ ਲਿਆ ਹੋਰ ਨਿੱ ਕੁਛ ਵੀ ਚੇੜਿਆ ਕੀ ਮੰਗ ਕਰਦੇ ਹਾਂ ਮੈਂ ਚਾਹਨੀ ਮੇਰੀ ਹੱਲਪ ਕੀਤੀ ਜਾਵੇ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਹੂੰ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਣ ਨਾਚ ਕਿਤੇ ਜਾਵੇ ਸਾਰੇ ਮੁੱਕੇ ਦੇ ਜਾ ਕੇ ਮੈਂ ਦੇਖਿਆ ਸਮਾਨ ਜਿਹੜਾ ਇਹਨਾਂ ਨੇ ਅੰਕਲੇਵਾ ਪਿਆ ਇਹ ਤਕਰੀਬ ਔਰ ਸੋ ਤੋਂ ਆਪਣੇ हाँ देश हाँ दे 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 दे। दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम WhatsApp channel par but...